ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਵੀਰੇ ਚੌਦਾਂ ਸੱਤ ਟਰਾਲਾ ਆਪਾਂ ਬਣਾ ਰਹੇ ਹਾਂ, ਪਹਿਲਾਂ ਬਣਾ ਕੇ ਰੱਖ ਰਹੇ ਹਾਂ ਤੁਹਾਡੇ ਤੱਕ। ਜਿਹੜੇ ਮੇਰੇ ਵੀਰ ਲੈਣਾ ਚਾਹੁੰਦੇ ਨੇ ਵੀਰੇ ਟਰਾਲੇ ਨੂੰ, ਸੰਪਰਕ ਕਰੋ ਆਪਣੇ ਨਾਲ ਵੀਰੇ। ਚੌਦਾਂ ਸੱਤ ਸਾਈਜ਼ ਆ ਤੇ ਬਿਨਾਂ ਰੰਗ ਤੋਂ ਦਿਖਾਉਣ ਦਾ ਮਕਸਦ ਵੀਰੇ ਤੁਹਾਨੂੰ ਇਹ ਆ ਵੀ ਤੁਹਾਨੂੰ ਆਪਾਂ ਸਫਾਈ ਦਿਖਾ ਸਕੀਏ ਚੀਜ਼ ਦੀ। ਸਫਾਈ ਦੇਖੋ ਵੀਰੇ ਇੱਕ ਵਾਰੀ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿਹੜਾ ਮਾਲ ਲੱਗਿਆ ਹੈਗਾ, ਕਿਹੜਾ ਲੋਹਾ ਲੱਗਿਆ ਹੈਗਾ। ਦੇਖੋ ਵੀਰੇ, ਰੰਗ ਕਰਕੇ ਤਾਂ ਬਹੁਤ ਜਾਣੇ ਦਿਖਾ ਦਿੰਦੇ ਨੇ, ਪਰ ਵੀਰੇ ਬਿਨਾਂ ਰੰਗ ਤੋਂ ਕੋਈ ਨਹੀਂ ਦਿਖਾਉਂਦਾ ਵੀ ਕਿਹੜਾ ਮਾਲ ਲੱਗਿਆ ਬਿਨਾਂ ਰੰਗ ਤੋਂ। ਵੀਰੇ ਸਫਾਈ ਦੇਖੋ ਤੁਸੀਂ ਇੱਕ ਵਾਰੀ। ਇਹ ਵੀਰੇ ਆਪਣੇ ਕੋਲ ਚੌਦਾਂ ਸੱਤ ਟਰਾਲਾ ਹੈਗਾ, ਐਮ ਸੀ ਦਾ ਮਾਲ ਲੱਗਿਆ ਇਹਨੂੰ। ਐਂਗਲਾਂ ਇਹਦੀਆਂ ਸੇਲ ਦੀਆਂ ਨੇ ਵੀਰੇ ਸਾਰੀਆਂ, ਟਾਟਾ ਦੀਆਂ ਸੇਲ ਦੀਆਂ ਐਂਗਲਾਂ ਨੇ ਇਹਨੂੰ। ਇਹਦਾ ਵਜਨ ਵੀਰੇ ਆਪਣੇ ਕੋਲ ਹੋ ਜਾਊਗਾ ਤੀਹ ਤੋਂ ਪਲੱਸ, ਤੀਹ ਤੋਂ ਪਲੱਸ ਵਜਨ ਹੋ ਜਾਊਗਾ ਇਹਦਾ ਵੀਰੇ। ਦੇਖੋ ਆਪਣਾ ਪੈਰ ਰੱਖਣਾ ਆ ਗਿਆ ਵੀਰੇ, ਆ ਆਪਣੇ ਟਾਇਰਾਂ ਦਾ ਆ ਗਿਆ। ਤੇ ਹਿੱਸੇ ਦੀ ਗੱਲ ਕਰਦੇ ਆ ਵੀਰੇ, ਹਿੱਸਾ ਆਪਣੇ ਕੋਲ ਓਰੀਜਨਲ ਆ ਵੀਰੇ, ਰੇਲ ਦਾ, ਰੇਲ ਦਾ ਹਿੱਸਾ ਲਾ ਰਹੇ ਆ ਆਪਾਂ ਇਹਨੂੰ ਓਰੀਜਨਲ। ਵੀਹ ਬਾਈ ਦੇ ਤੇ ਬੈਰਿੰਗ ਨੇ ਨਵੇਂ, ਦਸ ਨਟੀ ਆ ਵੀਰੇ। ਦੇਖੋ ਵੀਰੇ, ਹਿੱਸਾ ਆਪਾਂ ਓਰੀਜਨਲ ਰੇਲ ਦਾ ਲਾਉਣੇ ਆ, ਕੋਈ ਇਹੋ ਜਿਹਾ ਦੋ ਨੰਬਰੀ ਕੰਮ ਨਹੀਂ ਹੈਗਾ ਆਪਣੇ ਕੋਲ। ਆਪਣੇ ਕੋਲ ਹਜੇ ਬਣ ਕੇ ਤਿਆਰ ਹੋ ਰਿਹਾ। ਰੇਟ ਵੀਰੇ ਇਹਦਾ ਤੁਸੀਂ ਫੋਨ ਤੇ ਪੁੱਛ ਸਕਦੇ ਹੋ ਆਪਾਂ ਨੂੰ ਕੰਟੈਕਟ ਕਰਕੇ। ਤੇ ਬਿੱਡ ਵੀਰੇ ਤੁਸੀਂ ਆਪਣੇ ਹਿਸਾਬ ਦਾ ਲਵਾ ਸਕਦੇ ਹੋ ਇਹਨੂੰ, ਜਿਹੜਾ ਬਿੱਡ ਲਵਾਉਣਾ, ਕੋਈ ਵੀ ਬਿੱਡ ਲਵਾਉਣਾ ਚਾਹੁੰਦੇ ਤੁਸੀਂ ਆਪਣੇ ਹਿਸਾਬ ਦਾ ਲਵਾ ਸਕਦੇ ਹੋਗੇ। ਕਿੰਨੇ ਫੁੱਟੀ ਲਵਾਉਣਾਗਾ, ਟਾਟਾ ਦਾ ਲਵਾਉਣਾ, ਐਮ ਸੀ ਦਾ ਲਵਾਉਣਾ, ਕਿਹੜਾ ਲਵਾਉਣਾ ਵੀਰੇ, ਉਹ ਤੁਸੀਂ ਸਾਨੂੰ ਸੰਪਰਕ ਕਰਕੇ ਦੱਸ ਦਿਓ। ਸਾਈਡਾਂ ਨੇ ਇਹਦੀਆਂ ਵੀਰੇ ਦਸ ਗੇਜ। ਦੇਖੋ ਜੀ, ਦੇਖੋ ਜੀ, ਆਹ ਆਪਣੀ ਆ ਗਈ ਲੇਜ਼ਰ ਕਟਿੰਗ। ਬੈੱਡ ਵੀਰੇ ਜਿਹੜਾ ਲਵਾਉਣਾ ਤੁਸੀਂ ਲੇਜ਼ਰ ਕਟਿੰਗ 'ਚ ਜਾਂ ਪੱਤੀਆਂ ਵਾਲਾ, ਉਹ ਜਿਹਾ ਲਾ ਕੇ ਦੇਵਾਂਗੇ। ਆਜੋ ਜੀ, ਆਪਾਂ ਗੱਲ ਕਰਦੇ ਹਾਂ ਡਾਲੇ ਬਾਰੇ। ਡਾਲਾ ਵੀਰੇ ਹੈਵੀ 'ਚ ਡਰਾਲਾ ਡਾਲਾ ਬਣਾਇਆ ਆਪਾਂ ਇਹਦਾ। ਦੇਖੋ ਵੀਰੇ, ਲੁੱਕ ਦੇਖੋ ਡਾਲੇ ਦੀ। ਕੋਈ ਵੀ ਤੁਸੀਂ ਡਿਜ਼ਾਈਨਿੰਗ ਚਾਹੁੰਦੇ ਹੋ, ਕੋਈ ਵੀ ਕਲਰ ਚਾਹੁੰਦੇ ਹੋ, ਤੁਹਾਨੂੰ ਵੀਰੇ ਆਪਾਂ ਉਹੋ ਜਿਹਾ ਉਹੋ ਜਿਹੀ ਚੀਜ਼ ਤਿਆਰ ਕਰਕੇ ਦੇਵਾਂਗੇ। ਆਪਣੇ ਕੋਲ ਇਹ ਬਣਿਆ ਖੜਾ ਗਾ। ਜੇ ਮੇਰੇ ਵੀਰ ਕੋਈ ਹੋਰ ਨਵਾਂ ਬਣਵਾਉਣਾ ਚਾਹੁੰਦੇ ਨੇ, ਜਿਨ੍ਹਾਂ ਨੂੰ ਸਾਰਾ ਹੀ ਸੇਲ ਦਾ ਮਾਲ ਚਾਹੀਦਾ, ਉਹਨਾਂ ਨੂੰ ਵੀ ਬਣਾ ਦਾਂਗੇ ਵੀਰੇ। ਇਹ ਟਰਾਲਾ ਵੀਰੇ ਆਪਣੇ ਕੋਲ ਹੈਵੀ ਚ ਹੈਗਾ, ਤੀਹ ਤੋਂ ਪਲੱਸ ਇਹਦਾ ਵਜਨ ਹੋ ਜਾਊਗਾ। ਚਾਸੀ ਦੀ ਗੱਲ ਕਰਦੇ ਆ ਵੀਰੇ ਇਹਦੀ। ਚਾਸੀ ਵੀਰੇ ਦਸ ਤਿੰਨ ਦੀ ਚਾਸੀ ਹੈ ਇਹਦੀ, ਤੇ ਵਿੱਚ ਵਾਲੀ ਜਿਹੜੀ ਉਹ ਛੇ ਤਿੰਨ ਦੀ ਆ। ਦੇਖੋ ਜੀ, ਦੇਖੋ ਵੀਰੇ, ਬੱਤੇ ਇਹਦੇ ਚਾਰ ਦੋ ਦੇ ਨੇ ਤਿੰਨ ਕਿਲੋ ਵਾਲੇ ਜੀ। ਦੇਖੋ ਜੀ, ਆਹ ਬਣਾ ਗਿਆ ਟੂਲ ਬਾਕਸ ਵੀਰੇ, ਟੂਲ ਬਾਕਸ ਵੀ ਦੇਖੋ। ਤੇ ਡਾਲਾ ਵੀਰੇ ਇਹਦਾ ਆਪਾਂ ਤਿੰਨ ਪਾਸੇ ਖੁੱਲਦਾ ਕਰਿਆ। ਦੇਖੋ ਜੀ, ਲੋਕ ਲਾ ਕੇ ਦਿੱਤੇ ਨੇ ਆਪਾਂ। ਦੇਖੋ ਵੀਰੇ, ਇਹ ਟਰਾਲਾ ਖੁੱਲਦਾ ਆਪਣੇ ਕੋਲ ਸਾਈਡ ਤੇ ਨੂੰ, ਨੀਚੇ ਨੂੰ ਵੀ। ਦੇਖੋ ਡਾਲੇ ਦੀ ਸਫਾਈ ਦੇਖੋ, ਤਿੰਨ ਪਾਸੇ ਨੂੰ ਖੁੱਲਦਾ ਵੀਰੇ ਆਪਣੇ ਕੋਲ ਇਹ। ਦੇਖੋ ਜੀ, ਸਫਾਈ ਦੇਖੋ ਵੀਰੇ ਡਾਲੇ ਦੀ।
ਇੱਥੇ ਤੁਸੀਂ ਕੋਈ ਵੀ ਫੋਟੋ ਲਵਾਉਣੀ ਆ, ਕੁਝ ਵੀ ਡਿਜ਼ਾਈਨ ਕਰਾਉਣਾ ਵੀਰੇ, ਤੁਹਾਨੂੰ ਉਹੋ ਜਿਹਾ ਹੀ ਬਣਾ ਕੇ ਦੇਵਾਂਗੇ ਆਪਾਂ। ਬੈੱਡ ਬਾਰੇ ਤੁਹਾਨੂੰ ਦੱਸਤਾ ਮੈਂ, ਜਿਹੋ ਜਿਹਾ ਤੁਹਾਨੂੰ ਚਾਹੀਦਾ ਉਹੋ ਜਿਹਾ ਬਣਾ ਕੇ ਦੇ ਦਾਂਗੇ ਆਪਾਂ। ਦੇਖੋ, ਇੱਕ ਵਾਰੀ ਤੁਹਾਨੂੰ ਇੱਧਰੋਂ ਵੀ ਦਿਖਾ ਦਿੰਦੇ ਆਪਾਂ। ਦੇਖੋ ਵੀਰੇ, ਲੇਅਰ ਤੜਕਦੀ ਨਹੀਂ। ਦੇਖੋ ਜੀ, ਤੇਲ ਦੀਆਂ ਐਂਗਲਾਂ ਨੇ ਵੀਰੇ। ਦੇਖੋ ਜੀ। ਤੇ ਇੱਕ ਫਰਸ਼ ਬਾਰੇ ਗੱਲ ਕਰ ਲਈਏ ਵੀਰੇ ਇਹਦੇ। ਫਰਸ਼ ਵੀਰੇ, ਇਹਨੂੰ ਜਹਾਜ਼ੀ ਫਰਸ਼ ਲੱਗਿਆ। ਦੇਖੋ ਵੀਰੇ, ਜਹਾਜ਼ੀ ਫਰਸ਼ ਹੈ ਇਹਨੂੰ, ਸਾਰਾ ਹੈਵੀ ਫਰਸ਼ ਆ। ਦੇਖੋ ਜੀ, ਆ ਮੂਹਰੇ ਆਪਾਂ ਜਾਲੀ ਲਾ ਕੇ ਦਿੱਤੀ ਆ। ਦੇਖੋ, ਆ ਦੇਖੋ ਵੀਰੇ, ਪੌੜੀ ਆ ਗਈ, ਮੱਛੀ ਹੁੱਕ ਚ ਆ ਵੀਰੇ। ਤਿੰਨ ਇੰਚੀ ਤਿੰਨ ਇੰਚੀ ਹੁੱਕ ਲਾਈ ਹੈ ਜੀ ਇਹਨੂੰ ਆਪਾਂ। ਆ ਆਪਣਾ ਗਿਆ ਪਿਆ ਪੈਪ ਵਾਲਾ ਜੀ, ਜਿੱਥੋਂ ਪੈਪ ਜਾਊ ਆਪਣੀ। ਪੂਰੀ ਸੇਫਟੀ ਦਾ ਧਿਆਨ ਰੱਖਿਆ ਵੀਰੇ ਆਪਾਂ। ਕੰਟੈਕਟ ਕਰੋ ਵੀਰੇ, ਜਿਹੜੇ ਮੇਰੇ ਵੀਰਾਂ ਨੂੰ ਟਰਾਲਾ ਚਾਹੀਦਾ, ਛੇਤੀ ਤੋਂ ਛੇਤੀ ਕੰਟੈਕਟ ਕਰੋ। ਤੀਹ ਤੋਂ ਪਲੱਸ ਵਜਨ ਹੋ ਜੂ ਇਹਦਾ। ਚੌਦਾਂ ਸੱਤ ਟਰਾਲਾ ਆਪਣੇ ਕੋਲ। ਛੇਤੀ ਛੇਤੀ ਕੰਟੈਕਟ ਕਰੋ ਵੀਰੇ, ਨੰਬਰ ਆਪਾਂ ਥੱਲੇ ਦੇ ਰਹੇ ਹਾਂ ਇਹਦੇ। ਬੈੱਡ ਜਿਹੋ ਜਿਹਾ ਚਾਹੋਗੇ ਉਹੋ ਜਿਹਾ ਲਾ ਕੇ ਦੇਵਾਂਗੇ। ਠੀਕ ਆ ਵੀਰੇ, ਅੱਗੇ ਆਪਾਂ ਐਵੇਂ ਟਰਾਲੇ ਲੈ ਕੇ ਆਉਂਦੇ ਰਹਾਂਗੇ। ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ ਵੀਰੇ, ਲਾਈਕ ਕਮੈਂਟ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੱਬ ਕੇ। ਠੀਕ ਆ ਜੀ, ਧੰਨਵਾਦ ਸਾਰਿਆਂ ਦਾ।